ਐਂਡ ਉਹ ਪੰਦਰਾਂ ਕੁ ਮਹੀਨਿਆਂ ਦਾ ਬੱਚਾ ਵਾ, ਮੀਨ ਡੇਢ ਸਾਲ ਤੋਂ ਵੀ ਥੱਲੇ ਬੱਚਾ ਵਾ, ਐਂਡ ਉਹ ਰੋਂਦਾ ਜ਼ਿਆਦਾ ਆ। ਐਂਡ you know ਜਦੋਂ ਵੀ ਆਪਦੇ ਫਰੈਂਡਸ ਦੇ ਜਾਂ ਉਹ ਬੱਚਿਆਂ ਦੇ ਨਾਲ ਥੋੜ੍ਹਾ ਕੋਸ਼ਿਸ਼ ਕਰਦਾ ਵੀ ਮੈਂ ਨਹੀਂ ਪਲੇ ਕਰਨਾ, ਬੱਚਿਆਂ ਤੋਂ ਸਪੇਸ ਰੱਖਦਾ ਵਾ। ਤਾਂ ਵੈਸੇ ਉੱਦਾਂ ਪਲੇ ਗਰਾਊਂਡ ਦੇ ਵਿੱਚ ਜਾਂਦਾ ਤਾਂ ਉਹ ਕਹਿੰਦੇ ਠੀਕ ਰਹਿੰਦਾ ਵਾ, ਪਰ ਯੂਜੂਅਲੀ ਰੋਂਦਾ ਜ਼ਿਆਦਾ ਆ ਤੇ ਦੂਜੇ ਬੱਚਿਆਂ ਨਾਲੋਂ you know ਜ਼ਿਆਦਾ ਦੂਜੇ ਬੱਚਿਆਂ ਦੇ ਨਾਲ ਜ਼ਿਆਦਾ ਇੰਟਰੈਕਟ ਨਹੀਂ ਕਰਦਾ ਗਾ। ਸੋ ਪਹਿਲਾਂ ਤਾਂ ਤੁਸੀਂ ਇਹ ਦੇਖਣਾ ਕਿ ਜਿਹੜੀ ਬੱਚੇ ਦਾ ਰੋਣਾ ਵਾ, ਉਹ ਐਕਚੁਅਲੀ ਕਈ ਚੀਜ਼ਾਂ ਕਰਕੇ ਹੋ ਸਕਦਾ। ਘਰ ਦੇ ਵਿੱਚ ਕੋਈ ਚੇ ਸਿਚੁਏਸ਼ਨ ਚੇਂਜ ਹੋ ਸਕਦੀ ਆ। ਸੋ ਪਾਰਟਿਕੂਲਰਲੀ ਮੈਂ ਤੁਹਾਡੀ ਹੈਲਪ ਜ਼ਿਆਦਾ ਇਸ ਚੀਜ਼ 'ਚ ਐ ਨਹੀਂ ਕਰ ਸਕਦੀ, ਕਿਉਂਕਿ ਮੈਨੂੰ ਸਿਚੁਏਸ਼ਨ, ਘਰ ਦਾ ਐਨਵਾਇਰਮੈਂਟ ਨਹੀਂ ਪਤਾ, ਮਦਰ ਦੀ ਮੈਂਟਲ ਹੈਲਥ ਦਾ ਨਹੀਂ ਪਤਾ, ਫਾਦਰ ਦੀ ਮੈਂਟਲ ਹੈਲਥ ਦਾ ਪਤਾ ਨਹੀਂ, ਘਰ ਦੇ ਵਿੱਚ ਮਾਨਸਿਕ ਮਾਹੌਲ ਕਿਹੋ ਜਿਹਾ ਵਾ, ਮੈਨੂੰ ਉਹ ਚੀਜ਼ ਦਾ ਪਤਾ ਨਹੀਂ। ਪਰ ਉਸ ਦੇ ਬਾਵਜੂਦ ਵੀ ਜਿਹੜੇ ਥੋੜ੍ਹੇ ਟਿਪਸ ਮੈਂ ਤੁਹਾਨੂੰ ਦੇ ਸਕਦੀ ਹਾਂ ਕਿ ਜਿਹੜੇ ਤੁਹਾਡੇ ਹੈਲਪ ਕਰਨਗੇ। ਸੋ ਪਹਿਲਾਂ ਤਾਂ ਜਦੋਂ ਬੱਚਾ ਰੋਂਦਾ ਵਾ, ਉਹ ਮੋਸਟਲੀ ਜੇ ਉਹ ਫੂਡ ਲਈ ਤੇ ਨਹੀਂ, ਉਹ ਸੇਫਟੀ ਵਾਸਤੇ ਰੋਂਦਾ, ਮਾਨਸਿਕ ਸੇਫਟੀ ਵਾਸਤੇ, ਕਿਉਂਕਿ ਜਾਂ ਉਹਨੂੰ ਕਿਸੇ ਵੀ ਘਰ ਦੇ ਐਨਵਾਇਰਮੈਂਟ ਦੇ ਵਿੱਚ ਜਾਂ ਕਿਤੇ ਵੀ ਉਹਨੂੰ you know change ਆ ਹੋ ਰਿਹਾ, ਸ਼ਾਇਦ ਮਾਂ-ਬਾਪ ਦਾ ਸਕੇਜੂਲ ਬਦਲਿਆ ਹੋਇਆ, ਸ਼ਾਇਦ ਕੋਈ ਉਹਨੂੰ ਨਵਾਂ ਕੇਅਰ ਟੇਕਰ ਸਾਂਭਣ ਆਇਆ ਹੋਇਆ ਵਾ, whatever the reason is. So basically ਜਦੋਂ ਬੱਚਾ ਰੋਂਦਾ ਵਾ, ਤੁਸੀਂ ਕੋਸ਼ਿਸ਼ ਇਹ ਕਰਨੀ ਕਿ because ਜਦੋਂ ਬੱਚਾ ਰੋਂਦਾ ਵਾ, ਜਿਹੜੀ ਮਦਰ ਆ ਜਾਂ ਜਿਹੜੇ ਉਹਦੇ ਆਲੇ ਦੁਆਲੇ ਕੇਅਰ ਟੇਕਰ ਆ, ਉਹਦੇ ਰੋਣੇ ਨੂੰ ਦੇਖ ਕੇ ਡਰ ਜਾਂਦੇ ਆ ਐਂਡ ਉਹ ਸੋਚਦੇ ਵੀ ਇਹ ਹੁਣ ਕਿਉਂ ਰੋਂਦਾ ਵਾ, ਇਹਨੂੰ ਤਾਂ ਚੁੱਪ ਹੋਣਾ ਚਾਹੀਦਾ। ਸੋ ਆਹੀ ਜਿਹੜੀ ਮਿੱਥ ਆ, ਇਹ ਜਿਹੜਾ ਬਲੀਫ ਸਿਸਟਮ ਅਸੀਂ ਪਾਲਿਆ ਹੋਇਆ ਵਾ ਕਿ ਬੱਚੇ ਨੂੰ ਰੋਣਾ ਨਹੀਂ ਚਾਹੀਦਾ, ਬੱਚੇ ਨੂੰ ਕਿਉਂ ਰੋਣਾ ਚਾਹੀਦਾ ਵਾ, ਚੁੱਪ ਕਰ ਜਾਵੇ, ਇਹਨੂੰ ਸਭ ਕੁਝ ਖਾਣ ਪੀਣ ਨੂੰ ਮਿਲਿਆ ਹੋਇਆ ਵਾ। ਸੋ ਇੱਥੇ ਹੀ ਜਿਹੜਾ ਬੱਚਾ ਵਾ, ਅਸੀਂ ਉਹਦਾ ਰੋਣਾ ਸੂਦ ਨਹੀਂ ਕਰ ਪਾਉਂਦੇ, ਇਸ ਕਰਕੇ ਉਹਨੂੰ ਬਾਰ-ਬਾਰ ਰੋਣਾ ਪੈਂਦਾ, ਉਹ ਬਾਰ-ਬਾਰ you know soothing ਨਹੀਂ ਉਹਨੂੰ ਪ੍ਰੋਪਰ ਮਾਨਸਿਕ ਤੌਰ ਤੇ ਮਿਲਦੀ। ਸੋ ਪਹਿਲਾਂ ਤਾਂ ਇਹ ਕੋਸ਼ਿਸ਼ ਕਰੋ ਕਿ ਜਦੋਂ ਬੱਚਾ ਰੋਂਦਾ, ਆਪਦੀ ਮਾਨਸਿਕ ਇੱਕ ਮਾਂ ਦੇ ਤੌਰ ਤੇ ਜਾਂ ਜਿਹੜੇ ਵੀ ਕੇਅਰ ਟੇਕਰ ਆ, ਅਸੈਸ ਕਰਨ ਵੀ ਜਦੋਂ ਬੱਚਾ ਰੋਂਦਾ ਅਸੀਂ ਕਿਵੇਂ ਰਿਐਕਟ ਕਰਦੇ ਆ, ਕਿ ਅਸੀਂ ਵੀ ਡਰ ਚੋਂ ਰਿਐਕਟ ਕਰਦੇ ਆ, ਕਿ ਅਸੀਂ ਵੀ ਐਂਗਜ਼ਾਇਟੀ 'ਚ ਹੋ ਜਾਂਦੇ ਆ, ਕਿ ਸਾਨੂੰ ਵੀ ਟੈਨਸ਼ਨ ਹੋ ਜਾਂਦੀ ਆ। ਕਿਉਂਕਿ ਜੇ ਸਾਰੇ ਤੁਸੀਂ ਡਰ ਜਾਂਦੇ ਹੋ ਉਸ ਬੱਚੇ ਦੇ ਆਲੇ ਦੁਆਲੇ, ਤੇ ਉਹਦਾ ਰੋਣਾ ਵਾ ਐਕਚੁਅਲੀ ਉਹ ਡਰੇ ਹੋਏ ਬੱਚੇ ਨੂੰ ਤੁਸੀਂ ਸੂਦ ਨਹੀਂ ਕਰ ਸਕਦੇ। ਡਰੇ ਹੋਏ ਬੱਚੇ ਨੂੰ ਸੂਦ ਕਰਨ ਵਾਸਤੇ ਤੁਹਾਡੀ ਮਾਨਸਿਕਤਾ ਦਾ ਕੌਮ ਤੇ ਸ਼ਾਂਤ ਹੋਣਾ ਜ਼ਰੂਰੀ ਆ, ਕਿਉਂਕਿ ਜੇ ਤੁਸੀਂ ਵੀ ਓਨੇ ਡਰੇ ਹੋਏ ਤਾਂ ਜਿਹੜਾ ਬੱਚੇ ਦਾ ਉਹ ਟੈਂਪਰੇਰੀ ਸ਼ਾਇਦ ਰੋਣੋਂ ਹਟ ਜੂ, ਪਰ ਐਕਚੁਅਲੀ ਮਾਨਸਿਕ ਤੌਰ ਤੇ ਉਹਦੇ ਨਰਵਸ ਸਿਸਟਮ ਨੂੰ ਸੂਦਿੰਗ ਨਹੀਂ ਮਿਲੇਗੀ। ਸੋ ਪਹਿਲਾਂ ਤਾਂ ਕੋਸ਼ਿਸ਼ ਕਰੋ ਕਿ ਪਹਿਲਾਂ ਤਾਂ ਵਾਚ ਕਰੋ ਕਿ ਜਦੋਂ ਮੇਰਾ ਬੱਚਾ ਰੋਂਦਾ ਵਾ, you know ਜਦੋਂ ਮੇਰਾ ਬੱਚਾ ਰੋਂਦਾ ਵਾ ਐਂਡ ਉਹਦੇ ਆਲੇ ਦੁਆਲੇ ਮੇਰਾ ਕੀ ਰਿਐਕਸ਼ਨ ਹੁੰਦਾ, ਕੀ ਮੈਂ ਇਸ ਰਿਐਕਸ਼ਨ ਚਾਹੁੰਦੀ it's okay ਜੇ ਮੇਰਾ ਬੱਚਾ ਰੋ ਰਿਹਾ ਤੇ ਮੈਂ ਉਹਨੂੰ you know ਆਪਣੀ ਛਾਤੀ ਨਾਲ ਲਾਵਾਂਗੀ ਜਾਂ ਕੋਈ ਵੀ ਕੇਅਰ ਟੇਕਰ ਜਾਂ ਫਾਦਰ, ਤੇ ਉਹ ਉਹ ਠੀਕ ਹੋ ਜਾਊਗਾ, ਆਪਦੇ ਆਪ ਉਹ ਹੋਊਗਾ। ਤੁਹਾਡਾ ਮਕਸਦ ਬੱਚੇ ਦਾ ਰੋਣਾ ਰੋਕਣਾ ਨਹੀਂ, ਤੁਹਾਡਾ ਮਕਸਦ ਹੈ ਕਿ ਜਦੋਂ ਬੱਚਾ ਰੋ ਰਿਹਾ ਉਹਨੂੰ ਮਾਨਸਿਕ ਤੌਰ ਤੇ ਸ਼ਾਂਤ ਦਿਮਾਗ ਉਹਦੇ ਕੋਲੇ ਹੋਵੇ। ਸੋ ਹੁਣ ਕਈ ਵਾਰ ਅਸੀਂ ਸਾਰੇ ਸਟ੍ਰੈਸ 'ਚ ਚਲੇ ਜਾਂਦੇ ਹਾਂ, ਕੇਅਰ ਟੇਕਰ ਅਸੀਂ ਸਾਰੇ, ਸਾਡਾ ਦਿਮਾਗ ਹੀ ਟੈਨਸ਼ਨ 'ਚ ਚਲਿਆ ਜਾਂਦਾ ਵਾ, ਐਂਗਜ਼ਾਇਟੀ ਹੋ ਜਾਂਦੀ ਆ। ਇਸ ਕਰਕੇ ਜਿਹੜਾ ਬੱਚਾ ਉਹ ਐਕਚੁਅਲੀ ਮਾਨਸਿਕ ਤੌਰ ਤੇ ਹੋਰ ਵੀ ਡਰ ਜਾਂਦਾ ਵਾ ਇੰਨੇ ਸਾਰੇ ਕੇਅਰ ਗਿਵਰ ਦੇ ਹੋਣ ਦੇ ਬਾਵਜੂਦ ਵੀ। ਸੋ ਪਹਿਲਾਂ ਤਾਂ ਆਪਦਾ ਰਿਐਕਸ਼ਨ ਅਸੈਸ ਕਰੋ ਵੀ ਜਦੋਂ ਮੇਰਾ ਬੱਚਾ ਰੋਂਦਾ ਮੇਰਾ ਰਿਐਕਸ਼ਨ ਕੀ ਹੁੰਦਾ ਵਾ, ਮੈਂ ਡਰ 'ਚ ਆਉਣੀ ਆ ਜਾਂ ਮੇਰਾ ਐਂਗਜ਼ਾਇਟੀ 'ਚ ਆਉਣੀ ਆ। ਸੋ ਉਹ ਚੀਜ਼ ਦਾ ਤੁਹਾਨੂੰ ਪਤਾ ਲੱਗ ਜੂ। ਐਂਡ ਸੈਕਿੰਡ, ਬੱਚਾ ਰੋਣਾ ਇੱਕ ਨੈਚੁਰਲ ਵੀ ਹੋ ਸਕਦਾ, ਬੱਚੇ ਬਹੁਤ ਚੀਜ਼ਾਂ ਕਰਕੇ ਰੋ ਸਕਦੇ ਨੇ, you know ਉਹਨਾਂ ਜਿਵੇਂ ਮੈਂ ਕਿਹਾ ਇਨਵਾਇਰਨਮੈਂਟ, ਕਿਉਂਕਿ ਸਾਨੂੰ ਪ੍ਰੋਪਰ ਮੈਨੂੰ ਉਸ ਇਨਵਾਇਰਨਮੈਂਟ ਦਾ ਨਹੀਂ ਪਤਾ। ਸੋ it's okay ਜੇ ਬੱਚਾ ਰੋਂਦਾ ਵਾ, ਇੱਕ ਨਾਰਮਲ ਚੀਜ਼ ਆ ਕਿ you know young ਆ ਐਂਡ ਕੋਈ ਟ੍ਰਾਂਜੀਸ਼ਨ ਨੂੰ ਕੋਈ ਉਹਨੂੰ ਰਿਸਪੌਂਸ ਕਰ ਰਿਹਾ ਕਿਸੇ ਘਰ ਦੇ ਵਿੱਚ ਕੋਈ ਸਿਚੁਏਸ਼ਨ ਨੂੰ ਕਿਸੇ ਵੀ ਤਰੀਕੇ ਨਾਲ, ਜਾਂ ਉਹਦੇ ਗਰੋਥ ਦੇ ਹਿਸਾਬ ਨਾਲ ਹੀ ਉਹਨੂੰ ਕੰਫਰਟੇਬਲ ਨਹੀਂ ਲੱਗ ਰਿਹਾ, ਉਹਨੂੰ ਔਖ ਆ ਰਹੀ ਆ। ਸੋ ਬੇਸਿਕਲੀ ਉਹ ਮਾਨਸਿਕ ਤੌਰ ਤੇ ਔਖਾ ਹੋ ਰਿਹਾ ਤੇ ਰੋਣਾ ਹੋ ਰਿਹਾ। ਸੋ ਮੇਰੀ ਐਡਵਾਈਸ ਤੁਹਾਨੂੰ ਇਹ ਆ ਕਿ ਉਹਦੇ ਰੋਣੇ ਨੂੰ ਰੋਕੋ ਨਾ, ਉਹਦੇ ਰੋਣੇ ਨੂੰ ਬਹਿਣ ਦਿਓ, ਪਰ ਜਦੋਂ ਉਹਦਾ ਰੋਣਾ ਆਉਂਦਾ ਉਹਨੂੰ ਉਹਨੂੰ ਸ਼ਾਂਤੀ ਤੇ ਕੌਮ ਨਾਲ ਉਹਨੂੰ ਸੂਤ ਕਰਨ ਦੀ ਕਰੋ ਕੋਸ਼ਿਸ਼ ਕਰੋ, ਉਹਨੂੰ ਸ਼ਾਂਤੀ ਨਾਲ ਆਪਦੀ ਬੁੱਕਲ 'ਚ ਬਿਠਾਓ ਐਂਡ ਉਹ ਆਪਦੇ ਆਪ ਉਹਦਾ ਰੋਣਾ ਬੰਦ ਹੋਣਾ। ਤੁਸੀਂ ਨਹੀਂ ਉਹਦਾ ਰੋਣਾ ਬੰਦ ਕਰਨਾ, ਤੁਸੀਂ ਸਿਰਫ ਮਾਨਸਿਕ ਤੌਰ ਤੇ ਸ਼ਾਂਤ ਉਹਨੂੰ ਗੋਦ ਦੇਣੀ ਆ ਐਂਡ ਐਜ਼ ਅ ਰਿਜ਼ਲਟ ਉਹਦਾ ਜਿਹੜਾ ਰੋਣਾ ਆਪਦੇ ਆਪ ਨੈਚੁਰਲੀ ਬੰਦ ਹੋ ਜਾਊਗਾ। So you know for example, ਜੇ ਤੁਸੀਂ ਤੁਹਾਨੂੰ ਕੋਈ ਦੁੱਖ ਆ ਐਜ਼ ਅਡਲਟ, ਤੁਸੀਂ ਦੇਖੋ ਤੁਸੀਂ ਰੋਂਦੇ ਹੋਏ ਹੋ ਐਂਡ ਦੂਸਰਾ ਇਨਸਾਨ ਤੁਹਾਨੂੰ ਸਿਰਫ ਆਪਦਾ ਗੋਦੀ ਦੇ ਦੇ ਜਾਂ ਤੁਹਾਨੂੰ ਸਿਰਫ ਆਪਦਾ ਕੰਧਾ ਦੇ ਦੇ, you know ਸਿਰਫ ਤੁਹਾਡੇ ਹੱਥ ਤੇ ਹੱਥ ਰੱਖ ਲਏ, ਤੇ ਤੁਹਾਡਾ ਰੋਣਾ ਨੈਚੁਰਲੀ ਹੌਲੀ ਹੌਲੀ ਆਪਦੇ ਆਪ ਠੀਕ ਹੋ ਜਾਂਦੇ, ਤੁਸੀਂ ਘੱਟ you know ਹਟ ਜਾਂਦੇ ਹੋ ਰੋਣਾ। ਸੋ ਐਵੇਂ ਬੱਚੇ ਦਾ, ਸੋ ਉਹਨੂੰ ਮਾਨਸਿਕ ਜਿਹੜਾ ਦਿਮਾਗ ਉਹਦੇ ਕੋਲ ਆ ਜਾਂ ਮਾਨ ਕੇਅਰ ਟੇਕਰ ਆ, ਉਹਨਾਂ ਲਈ ਕੌਮ ਰਹਿਣਾ ਜ਼ਿਆਦਾ ਜ਼ਰੂਰੀ ਹੈ ਜਦੋਂ ਤੁਹਾਡਾ ਬੱਚਾ ਰੋਂਦਾ ਵਾ। ਸੋ ਪਹਿਲਾਂ ਨੈਕਸਟ ਉਹ ਬੱਚਾ ਰੋ ਸਕਦਾ, ਜ਼ਿਆਦਾ ਵਾਰੀ ਵੀ ਰੋ ਸਕਦਾ and that's okay. Time to time ਬੱਚੇ ਰਿਐਕਟ ਵੱਖਰਾ ਕਰਦੇ ਆ, ਵੱਖਰੀ ਸਿਚੁਏਸ਼ਨ ਨੂੰ ਰਿਐਕਟ ਕਰਦੇ, ਕਿਉਂਕਿ ਹਰ ਬੱਚਾ ਇੱਕ ਯੂਨੀਕ ਆ ਐਂਡ ਉਹਦੀਆਂ ਸੈਂਸਿਟਿਵਿਟੀਜ਼ ਡਿਫਰੈਂਟ ਹੋ ਸਕਦੀਆਂ ਵਾ। ਜਿਵੇਂ ਮੈਂ ਕਿਹਾ, ਮੈਨੂੰ ਘਰ ਦੇ ਵਿੱਚ ਜਾਂ ਆਲੇ ਦੁਆਲੇ ਦੇ ਉਹਦੇ ਘਰ ਦੇ ਇਨਵਾਇਰਨਮੈਂਟ ਜਾਂ ਉਹਦੇ ਮਦਰ ਫਾਦਰ ਦਾ ਮੈਂਟਲ ਸਟੇਟ ਮੈਨੂੰ ਕੁਝ ਵੀ ਨਹੀਂ ਪਤਾ ਗਾ। ਸੋ ਫਰਸਟ ਇਹ ਆ ਐਂਡ ਸੈਕਿੰਡ, ਉਹ ਦੂਸਰੇ ਬੱਚਿਆਂ ਤੋਂ ਹਜੇ ਸਪੇਸ ਕਰਦਾ and that's okay, you know that's okay. Force ਨਾ ਕਰੋ ਕਿ ਉਹ ਦੂਸਰੇ ਬੱਚਿਆਂ ਨਾਲ ਪਲੇ ਕਰੇ, ਫੋਰਸ ਨਾ ਕਰੋ, ਬਟ ਨੈਚੁਰਲੀ ਉਹਦੇ ਵਿੱਚੋਂ ਆਉਣ ਦੇ, ਨੈਚੁਰਲੀ ਜਿੱਥੇ ਉਹ ਖੁਸ਼, ਜਿਹੜੀ ਸਪੇਸ ਦੇ ਵਿੱਚ ਉਹ ਖੁਸ਼ ਰਹਿੰਦਾ, ਉਹਨੂੰ ਜੱਜ ਘੱਟ ਕਰੋ ਕਿ ਬੱਚਿਆਂ ਨਾਲ ਨਹੀਂ ਖੇਡ ਰਿਹਾ। It's okay, ਕਈ ਵਾਰ ਬੱਚੇ ਵੱਡੇ ਹੋ ਕੇ ਲੱਗਦੇ ਆ ਐਂਡ you know ਥੋੜਾ ਉਹਦੀ ਉਹਦੀ ਗਾਈਡੈਂਸ ਦੇ ਨਾਲ ਚੱਲੋ, ਉਹਦੀ ਮੈਂਟਲੀ ਉਹ ਕਿੱਥੇ ਆਪਦੇ ਆਪ ਨੂੰ ਕੰਫਰਟ ਜ਼ੋਨ ਦੇ ਵਿੱਚ ਬਿਠਾਉਂਦਾ ਵਾ, ਜਾਂ you know maybe ਉਹ ਨੇਚਰ ਦੇ ਵਿੱਚ, ਜਿਵੇਂ ਤੁਸੀਂ ਕਹਿੰਦੇ ਪਾਰਕ 'ਚ ਜਾ ਕੇ ਆਪਦੇ ਆਪ ਨੂੰ ਜ਼ਿਆਦਾ ਕੰਫਰਟੇਬਲ ਫੀਲ ਕਰਦਾ and that's okay. So force ਨਾ ਕਰੋ ਉਹਨੂੰ ਆਪਦੇ ਉਹਨੂੰ ਬੱਚਿਆਂ ਦਾ ਐਕਸਪੋਜ਼ਰ ਤੁਸੀਂ ਦੇ ਸਕਦੇ ਹੋ, ਪਰ ਫੋਰਸ ਨਾ ਕਰਿਓ ਕੋਈ ਬੱਚੇ ਨਾਲ ਖੇਡੇ। It's okay, ਜਦੋਂ ਉਹਨੂੰ ਕੰਫਰਟੇਬਲੀ, ਜਦੋਂ ਮੈਂਟਲੀ ਉਹ ਕੰਫਰਟੇਬਲ ਹੋਊਗਾ, you know genuinely ਇਦਾਂ ਨਹੀਂ ਹੁੰਦਾ ਕਿ ਬੱਚੇ ਖੇਡਣਾ ਨਹੀਂ ਚਾਹੁੰਦੇ, ਕਈ ਬੱਚੇ ਥੋੜੀ ਲੇਟ ਕਰਦੇ ਆ, ਕਈ ਬੱਚਿਆਂ ਦਾ ਥੋੜੀ you know ਸੈਂਸਿਟਿਵਿਟੀਜ਼, ਉਹਨਾਂ ਦੀ ਪਰਸਨੈਲਿਟੀ ਡਿਫਰੈਂਟ ਹੁੰਦੀ ਆ। ਸੋ ਉਸ ਬੱਚੇ ਨੂੰ ਜੱਜ ਨਾ ਕਰੋ ਕਿ ਜਦੋਂ ਦੂਸਰੇ ਬੱਚਿਆਂ ਨਾਲ ਖੇਡਦਾ ਨਹੀਂ। It's okay, ਉਹਨੂੰ ਸਪੇਸ ਦਵੋ, ਉਹਨੂੰ ਟਾਈਮ ਦਿਓ ਐਂਡ ਹੌਲੀ ਹੌਲੀ ਜਿਹੜੇ ਉਹਦੇ ਪੈਟਰਨ ਆ, ਜੋ ਸੇਫ ਫੀਲ ਕਰਦਾ, ਜੇ ਘਰ ਦੇ ਵਿੱਚ ਮਾਨਸਿਕ ਸੇਫਟੀ ਆ ਐਂਡ ਜੇ ਮੈਂਟਲੀ you know ਜਿਹੜੇ ਕੇਅਰ ਟੇਕਰ ਆ ਉਹ ਸੇਫਟੀ।